ਚੋਰ ਬਜ਼ਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੋਰ ਬਜ਼ਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਬੰਦ ਕਰੋ, ਬੰਦ ਕਰੋ।
ਠੇਕੇ ਤੇ ਚੱਲ ਰਹੀਆਂ ਗੱਡੀਆਂ ਨੂੰ ਬੰਦ ਕੀਤਾ ਜਾਵੇ। ਨਿਗਮ ਪ੍ਰਸ਼ਾਸਨ ਆਪਣੇ ਪੱਧਰ ਤੇ ਗੱਡੀਆਂ ਖਰੀਦ ਕੇ ਕੂੜੇ ਦੀ ਲਿਫਟਿੰਗ ਦਾ ਕੰਮ ਕਰੇ। ਲਗਭਗ ਤਿੰਨ ਮਹੀਨੇ ਤੋਂ ਜ਼ਿਆਦਾ ਹੋ ਗਏ ਜਿਹੜੇ ਸੀਵਰਮੈਨ ਰੱਖੇ ਹੋਏ ਸਾਡੇ ਮੁੰਡੇ ਕੌਂਸਲਰਾਂ ਨੇ, ਠੀਕ ਹੈ ਜੀ। ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਅਸੀਂ ਲਿਸਟ ਮੰਗਦੇ ਪਏ ਇਹਨਾਂ ਕੋ, ਅਫਸਰਸ਼ਾਹੀ ਤੋਂ, ਨਾ ਮੇਅਰ ਕੋ, ਨਾ ਕਮਿਸ਼ਨਰ ਕੋ, ਨਾ ਜਈਆਂ ਕੋ, ਨਾ ਐਸਡੀਓ ਕੋ, ਨਾ ਐਕਸੀਅਨ ਕੋ, ਕਿਸੇ ਕੋ ਇਹਨਾਂ ਦੀ ਲਿਸਟ ਹੀ ਹੈ ਨਹੀਂ ਤਿੰਨ ਸੌ ਪੱਚੀ ਬੰਦਿਆਂ ਦੀ। ਸਫਾਈ ਕਰਮਚਾਰੀ ਅਤੇ ਸੀਵਰਮੈਨ ਜਿਹੜੇ ਕਿ ਕਾਫੀ ਸਮੇਂ ਤੋਂ ਗੱਡੀਆਂ ਚਲਾ ਰਹੇ ਹਨ, ਉਹਨਾਂ ਨੂੰ ਪੱਕੇ ਤੌਰ ਤੇ ਡਰਾਈਵਰ ਲਈ ਪਦਉੰਨਤ ਕੀਤਾ ਜਾਵੇ। ਠੇਕੇ ਤੇ ਚੱਲ ਰਹੀਆਂ ਗੱਡੀਆਂ ਨੂੰ ਬੰਦ ਕੀਤਾ ਜਾਵੇ। ਨਿਗਮ ਪ੍ਰਸ਼ਾਸਨ ਆਪਣੇ ਪੱਧਰ ਤੇ ਗੱਡੀਆਂ ਖਰੀਦ ਕੇ ਕੂੜੇ ਦੀ ਲਿਫਟਿੰਗ ਦਾ ਕੰਮ ਕਰੇ। ਨਗਰ ਨਿਗਮ ਜਲੰਧਰ ਵਿਖੇ ਹੋ ਰਹੀਆਂ ਕਰਪਸ਼ਨ ਨੂੰ ਰੋਕਣ ਲਈ ਪੈਟਰੋਲ ਪੰਪ ਅਤੇ ਵਰਕਸ਼ਾਪ ਦੇ ਸਟਾਫ ਦੀ ਰੋਟੇਸ਼ਨ ਅਨੁਸਾਰ ਬਦਲੀ ਕੀਤੀ ਜਾਵੇ। ਨਗਰ ਨਿਗਮ ਜਲੰਧਰ
ਮੁਰਦਾਬਾਦ, ਨਿਗਮ ਪ੍ਰਸ਼ਾਸਨ ਮੁਰਦਾਬਾਦ, ਨਿਗਮ ਪ੍ਰਸ਼ਾਸਨ ਮੁਰਦਾਬਾਦ। ਚੋਰ ਬਜ਼ਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੋਰ ਬਜ਼ਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਨਿਗਮ ਪ੍ਰਸ਼ਾਸਨ ਮੁਰਦਾਬਾਦ, ਨਿਗਮ ਪ੍ਰਸ਼ਾਸਨ ਮੁਰਦਾਬਾਦ, ਨਿਗਮ ਪ੍ਰਸ਼ਾਸਨ ਮੁਰਦਾਬਾਦ।
ਕਾਰਨ ਕੀ ਹੈ ਜਿਹੜਾ ਕਿ ਸਟ੍ਰਾਈਕ ਕੀਤੀ ਗਈ ਹੈ?
ਭਾਜੀ, ਕਾਰਨ ਇਹ ਆ, ਅਸੀਂ ਤਾਂ ਆਪ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਹ ਵਾਲਾ ਸਵਾਲ ਪੁੱਛੋ ਜਿਹੜਾ ਮੈਂ ਕਰਨ ਲੱਗਾ ਆ। ਲਗਭਗ ਤਿੰਨ ਮਹੀਨੇ ਤੋਂ ਜ਼ਿਆਦਾ ਹੋ ਗਏ ਜਿਹੜੇ ਸੀਵਰਮੈਨ ਰੱਖੇ ਹੋਏ ਸਾਡੇ ਮੁੰਡੇ ਕੌਂਸਲਰਾਂ ਨੇ, ਠੀਕ ਹੈ ਜੀ। ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਅਸੀਂ ਲਿਸਟ ਮੰਗਦੇ ਪਏ ਇਹਨਾਂ ਕੋ, ਅਫਸਰਸ਼ਾਹੀ ਤੋਂ, ਨਾ ਮੇਅਰ ਕੋ, ਨਾ ਕਮਿਸ਼ਨਰ ਕੋ, ਨਾ ਜਈਆਂ ਕੋ, ਨਾ ਐਸਡੀਓ ਕੋ, ਨਾ ਐਕਸੀਅਨ ਕੋ, ਕਿਸੇ ਕੋ ਇਹਨਾਂ ਦੀ ਲਿਸਟ ਹੀ ਹੈ ਨਹੀਂ ਤਿੰਨ ਸੌ ਪੱਚੀ ਬੰਦਿਆਂ ਦੀ। ਪਤਾ ਨਹੀਂ ਕਿਹੜੀ ਹਵਾ 'ਚ ਹੀ ਬ- ਕੰਮ ਕਰਾਈ ਜਾਂਦੇ। ਜਿਹੜੇ ਕੌਂਸਲਰ ਦਾ ਦਿਲ ਕਰਦਾ ਉਹੀ ਸਾਲਾ ਕੱਢ ਦਿੰਦਾ, ਬੰਦੇ ਨਵੇਂ ਰੱਖ ਲੈਂਦਾ, ਠੀਕ ਹੈ ਜੀ। ਕੱਲ ਨੂੰ ਜਦੋਂ ਇਹਨਾਂ ਦੀ ਪੱਕਿਆਂ ਦੀ ਪੱਕੇ ਕਰਨ ਦੀ ਵਾਰੀ ਆਉਣੀ ਤਾਂ ਜਿਹਨਾਂ ਦਾ ਲਿਸਟਾਂ 'ਚ ਹੀ ਨਾਂ ਨਹੀਂ ਹੋਊਗਾ ਤਾਂ ਕਿੱਦਾਂ ਪਤਾ ਲੱਗੂਗਾ ਵੀ ਇਹਨੇ ਕੰਮ ਕੀਤਾ ਬੰਦੇ ਨੇ? ਧੱਕਾ ਨਹੀਂਗਾ। ਅਸੀਂ ਤਾਂ ਆਪ ਜੀ ਨੂੰ, ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਪੁੱਛਿਆ ਜਾਵੇ, ਇਹਨਾਂ ਕੋਲ ਲਿਸਟ ਮੰਗੀ ਜਾਵੇ ਤਿੰਨ ਸੌ ਪੱਚੀ ਬੰਦਿਆਂ ਦੀ, ਕਿੱਥੇ ਹੈ ਲਿਸਟ? ਕੱਲ ਨੂੰ ਜਦੋਂ ਪੱਕੇ ਕਰਨ ਦੀ ਵਾਰੀ ਆਉਣੀ, ਫਿਰ ਪ੍ਰਧਾਨਾਂ ਦੀਆਂ, ਜਦੋਂ ਇਹਨਾਂ ਨੂੰ ਪੱਕੇ ਕਰਨ ਦੀ ਵਾਰੀ ਆਉਣੀ, ਫਿਰ ਪੈਰਾਸ਼ੂਟ ਆਈ ਪ੍ਰਧਾਨਾਂ ਦੀਆਂ ਲਿਸਟਾਂ ਆ ਜਾਣੀਆਂ ਵੀ ਆਹ ਕਰ ਦਿਓ ਪੱਕੇ, ਆਹ ਕਰ ਦਿਓ। ਜਿਹਨਾਂ ਦਾ ਲਿਸਟ 'ਚ ਨਾਂ ਹੀ ਨਹੀਂ ਹੋਊਗਾ, ਕਿੱਦਾਂ ਇਹਨਾਂ ਦਾ ਜਸਟੀਫਾਈ ਹੋਊਗਾ ਵੀ ਇਹਨਾਂ ਨੇ ਕੰਮ ਕੀਤਾ?
ਪਿੱਛੇ ਵੀ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਸਟ੍ਰਾਈਕ ਕੀਤੀ ਗਈ ਸੀ, ਉਦੋਂ ਵੀ ਤੁਹਾਨੂੰ ਕਿਹਾ ਗਿਆ ਸੀ ਕਿ ਜਿਹੜੇ ਅ, ਮੁਲਾਜ਼ਮਾਂ ਨੂੰ ਪੱਕੇ ਕਰ ਦਿੱਤਾ ਜਾਏਗਾ ਤਾਂ ਉਹਨਾਂ ਲਿਸਟਾਂ ਵੀ ਬਣ ਚੁੱਕੀਆਂ ਹੋਈਆਂ।
ਪੱਕੇ ਕਰ ਦਿੱਤਾ ਜਾਊਗਾ, ਉਹ ਤਾਂ ਬਾਅਦ ਦੀ ਗੱਲ ਹੈ। ਪਹਿਲਾਂ ਇਹਨਾਂ ਕੋਲ ਲਿਸਟਾਂ ਹੀ ਨਹੀਂ ਤਿੰਨ ਸੌ ਪੱਚੀ ਮੁੰਡਿਆਂ ਦੀਆਂ ਵੀ ਕਿਹੜਾ ਕੰਮ ਕਰਦਾ, ਕਿਹੜਾ ਨਹੀਂ।
ਤੇ ਕੱਲ ਨੂੰ ਜਦੋਂ ਸਰਕਾਰ ਦੀ ਕੋਈ ਚਲੋ ਲੈਟਰ ਆ ਜਾਵੇ ਇਹਨਾਂ ਦੇ ਹੱਕ ਦੇ ਪੱਕੇ ਕਰਨ ਦੀ, ਤਾਂ ਜਿਹਨਾਂ ਦਾ ਲਿਸਟਾਂ 'ਚ ਹੀ ਨਾ ਹੋਊ, ਉਹਨਾਂ ਨੂੰ ਤਾਂ ਇਹ ਧੱਕੇ ਮਾਰੂਗਾ ਵੀ ਤੇਰਾ ਤਾਂ ਲਿਸਟ 'ਚ ਨਾ ਹੈ, ਨਹੀਂ ਚਲੋ ਜਾਓ, ਚਲੋ ਜਾਓ, ਤੂੰ ਤਾਂ ਕੰਮ ਹੀ ਨਹੀਂ ਕੀਤਾ। ਜਦ ਕਿ ਇਹ ਕੰਮ ਕਰਦੇ ਪਏ ਆ, ਤਿੰਨ ਤਿੰਨ ਮਹੀਨੇ ਹੋ ਗਏ ਕੰਮ ਕਰਦਿਆਂ ਨੂੰ। ਜਿਹੜੇ ਕੌਂਸਲ ਦਾ ਦਿਲ ਕਰਦਾ ਉਹ ਬੰਦੇ ਕੱਢ ਦਿੰਦਾ, ਚੱਲੋ ਤੁਹਾਨੂੰ ਕੱਢ ਦਿੱਤਾ, ਅਸੀਂ ਆਹ ਰੱਖ ਲਏ।
ਜਿੱਦਾਂ ਕਿ ਹੁਣ ਮੇਅਰ ਸਾਹਿਬ ਦੇ ਕਮਰੇ ਨੂੰ ਦਰਵਾਜ਼ਾ ਤਾਲਾ ਲੱਗਾ ਹੋਇਆ ਹੈ, ਕਮਿਸ਼ਨਰ ਸਾਹਿਬ ਵੀ ਨਹੀਂ ਬੈਠੇ ਮੌਕੇ ਤੇ, ਇਹ ਅਗਲਾ ਤੁਹਾਡਾ ਪ੍ਰੋਸੈਸ ਕੀ ਹੋਏਗਾ?
ਅਸੀਂ ਸੋ ਅਸੀਂ ਦੇ ਰਹੇ, ਹੋਰ ਥੋੜੀ ਦੇਰ ਚ ਤਿਆਰ ਹੋ ਰਿਹਾ ਆ ਨੋਟਿਸ। ਅਸੀਂ ਸੋਮਵਾਰ ਤੋਂ ਹੜਤਾਲ ਤੇ ਆ। ਸੀਵਰਮੈਨ, ਸਫਾਈ ਸੇਵਕ, ਡਰਾਈਵਰ, ਲਿਫਟਿੰਗ ਦਾ ਕੰਮ, ਵਾਟਰ ਸਪਲਾਈ, ਰਿਕਵਰੀ, ਫਿਟਰ, ਕੁਲੀ, ਸਾਰੇ ਜਿਨ੍ਹਾਂ ਦਾ ਕੰਮ ਹੀ ਨਹੀਂ ਕੋਈ ਹੋ ਰਿਹਾ। ਇੱਥੇ ਚੋਰ ਬਜ਼ਾਰੀ ਹੈ, ਕਰਪਸ਼ਨ ਨੂੰ ਬੜਾਵਾ ਦੇ ਰਹੇ ਆ। ਮੇਅਰ ਵੀ ਮੇਅਰ ਵੀ ਮੇਰੀ ਗੱਲ ਸੁਣ, ਇਹ ਵੀ ਕਰਪਸ਼ਨ ਨੂੰ ਬੜਾਵਾ ਦੇ ਰਿਹਾ ਆ।
ਇਹ ਹਰ ਵਾਰ ਤੁਹਾਡੇ ਨਾਲ ਮੀਟਿੰਗ ਕਰਦੇ ਆ, ਪਰ ਜਿੱਦਾਂ ਲੱਗਦਾ ਕਿ ਲੋਲੀਪੌਪ ਦੇ ਕੇ ਤੋਰ ਦਿੰਦੇ ਆ।
ਉਹੀ ਤਾਂ ਗੱਲ ਹੈ ਵੀ ਅੱਕ ਕੇ ਸਾਨੂੰ ਇਹ ਕਰਨੇ ਪੈਂਦਾ, ਨਹੀਂ ਤਾਂ ਅਸੀਂ ਕਿਤੇ ਸਾਨੂੰ ਚਾਅ ਨਹੀਂਗਾ ਦਰ ਏਦਾਂ ਭੁੰਜੇ ਬਹਿਣ ਦਾ। ਜੋ ਨਹੀਂ ਹੋਣੇ ਕੰਮ, ਜਦੋਂ ਇੱਥੇ ਚੋਰਾਂ ਦੀ ਹਮਾਇਤ ਕੀਤੀ ਜਾਣੀ, ਕਰਪਸ਼ਨ ਨੂੰ, ਚੋਰੀ ਨੂੰ ਬੜਾਵਾ ਦਿੱਤਾ ਜਾਣਾ, ਫੇਰ ਇਹਦਾ ਅੱਕ ਕੇ ਅਸੀਂ ਤਾਂ ਬੋਲਾਂਗੇ, ਝੰਡਾ ਬੁਲੰਦ ਕਰਾਂਗੇ।
ਕਿ ਆਪਣੇ ਹੱਕ ਲੈਣ ਲਈ ਆਪਾਂ ਨੂੰ ਹੜਤਾਲਾਂ ਤੇ ਬਹਿਣਾ ਪੈਣਾ। ਜਦੋਂ ਸਰਕਾਰ ਬਣੀ ਸੀ ਉਦੋਂ ਕਹਿੰਦੇ ਸੀ ਕਿ ਕੋਈ ਨਾ ਕੋਈ ਸਟ੍ਰਾਈਕ ਹੋਏਗੀ, ਨਾ ਕੋਈ ਹੜਤਾਲ ਹੋਏਗੀ, ਮੁਲਾਜ਼ਮਾਂ ਦੀ ਜਿਹੜੀ ਕਿ ਹਰ ਕੋਈ ਸੁਣਵਾਈ ਹੋਏਗੀ।
ਮੈਂ ਤਾਂ ਹਰ ਧਰਨੇ 'ਚ ਕਿਹਾ ਆ ਵੀ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਜੋ ਸਰਕਾਰ ਬਣਾਉਣੀ ਸੀ ਉਦੋਂ ਕਹਿੰਦੇ ਸੀ ਮੈਂ ਕੱਚਾ ਸ਼ਬਦ ਨਹੀਂ ਰਹਿਣ ਦਊਂਗਾ ਸਫਾਈ ਮੁਲਾਜ਼ਮਾਂ ਅੱਗੇ ਸਾਰੇ ਪੰਜਾਬ ਦੇ, ਪਰ ਅੱਜ ਇਹ ਕੱਚੇ ਠੇਕੇਦਾਰੀ ਨੂੰ ਬੜਾਵਾ ਦੇਈ ਜਾਂਦੀ ਸਰਕਾਰ। ਜੋ ਸਾਡੀ ਵਾਰੀ ਆਉਂਦੀ ਉਦੋਂ ਠੇਕੇ ਤੇ ਰੱਖ ਲਓ, ਉੱਦਾਂ ਇੱਥੇ ਜਿਹੜੇ ਰਿਟਾਇਰ ਹੋਏ ਪੰਜ ਪੰਜ ਦਸ ਦਸ ਸਾਲ ਤੋਂ, ਉਹਨਾਂ ਨੂੰ ਡੇਢ ਡੇਢ ਲੱਖ ਤੇ ਰੱਖ ਲਿਆ ਹੋਇਆ ਤਨਖਾਹ ਤੇ, ਐਸੀਆਂ ਨੂੰ, ਐਕਸੀਅਨ ਨੂੰ, ਜਈ ਜਿਹੜੇ ਰਿਟਾਇਰ ਹੋਇਆਂ ਨੂੰ ਦਸ ਦਸ ਸਾਲ ਹੋ ਗਏ, ਉਹਨਾਂ ਨੂੰ ਗੱਡੀ ਵੀ ਸਰਕਾਰੀ, ਤੇਲ ਵੀ ਸਰਕਾਰੀ ਪੈਂਦਾ ਉਹਨਾਂ ਦੀਆਂ ਗੱਡੀਆਂ 'ਚ।
ਰਿਟਾਇਰ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਨੇ, ਜਿਹਨਾਂ ਕੋਲ ਹੈਗੀ ਨੌਕਰੀ ਤੇ ਉਹਨਾਂ ਨੂੰ ਰੋਲ ਦੇ ਨੌਕਰੀ ਤੋਂ ਹਟਾ
ਡੇਢ ਡੇਢ ਲੱਖ ਡੇਢ ਡੇਢ ਲੱਖ ਰੁਪਇਆ ਤਨਖਾਹ।
ਜਿੱਦਾਂ ਕਿ ਹੁਣ ਵਾਲਮੀਕੀ ਮਹਾਰਾਜ ਦਾ ਅ, ਅ, ਜਨਮ ਦਿਨ ਵੀ ਆ ਰਿਹਾ ਵਾ, ਉਹਦੇ ਰਿਲੇਟਡ ਵੀ ਤੁਹਾਡੀ ਜਿਹੜੀ ਮੰਗ ਹੈ ਛੁੱਟੀਆਂ ਦੀ, ਉਹ ਵੀ ਪੂਰੀ ਹੋ ਚੁੱਕੀ ਕਿ ਨਹੀਂ ਹਾਲੇ ਤੱਕ ਹੋਈ ਛੁੱਟੀਆਂ ਦੀ ਮੰਗ ਸੀ?
ਹਾਂਜੀ, ਕਿਹੜੀ ਛੁੱਟੀਆਂ ਦੇ ਤਾਂ ਅਸੀਂ ਲੈਣੀ ਆ ਪੈਸੇ, ਉਹ ਇਹਨਾਂ ਦੀ ਕੀ ਜ਼ਰੂਰਤ ਹੈ ਕੋਈ ਰੋਕ ਲਵੇ, ਜਲੂਸ ਕੱਢ ਦੇਵਾਂਗੇ।